ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ Punjab Made ਵੀ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਅੱਜ ਦੀ ਵੀਡੀਓ ਬਹੁਤ ਹੀ ਕਮਾਲ ਦੀ ਹੋਣ ਜਾ ਰਹੀ ਹੈ, ਜਿਸ ਨੂੰ ਦੇਖਣ ਤੋਂ ਬਾਅਦ ਤੁਸੀਂ ਇੱਕ ਅਲੱਗ ਹੀ ਫੀਲ ਦੇ ਵਿੱਚ ਹੋਵੋਗੇ ਤੇ ਇੱਕ ਅਲੱਗ ਤਰ੍ਹਾਂ ਦੀ ਮੋਟੀਵੇਸ਼ਨਲ ਵਾਈਬ ਨੂੰ ਮਹਿਸੂਸ ਕਰ ਸਕੋਗੇ, ਕਿਉਂਕਿ ਮੈਨੂੰ ਆਪ ਇਹ ਵੀਡੀਓ ਬਣਾਉਣ ਲੱਗੇ ਇੱਕ ਅਲੱਗ ਤਰ੍ਹਾਂ ਦੀ ਪੋਜ਼ਿਟਿਵਿਟੀ ਤੇ ਐਨਰਜੀ ਮਹਿਸੂਸ ਹੋ ਰਹੀ ਹੈ, ਕਿਉਂਕਿ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੁਕੇਸ਼ ਅੰਬਾਨੀ ਦੇ ਲਗਜ਼ਰੀ ਘਰ ਅੰਟੀਲੀਆ ਬਾਰੇ, ਜੋ ਕਿ ਕਿਸੇ 7 ਸਟਾਰ ਤੋਂ ਘੱਟ ਨਹੀਂ ਹੈ। ਸੋ ਇਹ ਘਰ ਦੀ ਫੀਲ ਲੈਣ ਤੋਂ ਪਹਿਲਾਂ ਆਪਾਂ ਕੁਝ ਗੱਲਾਂ ਮੁਕੇਸ਼ ਅੰਬਾਨੀ ਬਾਰੇ ਕਰਦੇ ਹਾਂ। ਮੁਕੇਸ਼ ਅੰਬਾਨੀ ਇੰਡੀਆ ਦੇ ਸਭ ਤੋਂ ਮਸ਼ਹੂਰ ਤੇ ਅਮੀਰ ਬਿਜ਼ਨਸਮੈਨ ਨੇ ਤੇ ਇਹ ਗੱਲ ਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ। ਤੇ ਇਹਨਾਂ ਦਾ ਜਨਮ 19 ਅਪ੍ਰੈਲ 1957 ਨੂੰ ਏਡਨ ਵਿੱਚ ਹੋਇਆ ਸੀ, ਜਦੋਂ ਇਹਨਾਂ ਦੇ ਪਿਤਾ ਧੀਰੂਭਾਈ ਅੰਬਾਨੀ ਏਡਨ ਵਿੱਚ ਬਿਜ਼ਨਸ ਲਈ ਗਏ ਸੀ। ਤੇ ਇਹਨਾਂ ਦੀ ਮਾਤਾ ਦਾ ਨਾਮ ਕੋਕਿਲਾ ਬੇਨ ਅੰਬਾਨੀ ਹੈ। ਤੇ ਧੀਰੂਭਾਈ ਅੰਬਾਨੀ ਜੀ ਦੇ ਜੀਵਨ ਤੇ ਅਸੀਂ ਪਹਿਲਾਂ ਹੀ ਇੱਕ ਵੀਡੀਓ ਬਣਾਈ ਹੋਈ ਹੈ। ਤੇ ਮੁਕੇਸ਼ ਅੰਬਾਨੀ ਜੀ ਦੇ ਛੋਟੇ ਭਰਾ ਦਾ ਨਾਮ ਅਨਿਲ ਅੰਬਾਨੀ ਹੈ ਤੇ ਇਹਨਾਂ ਦੀਆਂ ਦੋ ਭੈਣਾਂ ਵੀ ਨੇ। ਤੇ ਇਹਨਾਂ ਦਾ ਬਚਪਨ ਦੋ ਕਮਰਿਆਂ ਵਾਲੇ ਘਰ ਵਿੱਚ ਹੀ ਗੁਜ਼ਰਿਆ, ਪਰ ਇਹ ਆਪਣੇ ਮਾਤਾ-ਪਿਤਾ ਨਾਲ ਮਿਲ ਕੇ ਮਿਹਨਤ ਕਰਦੇ ਗਏ ਤੇ ਬਿਜ਼ਨਸ ਦੀਆਂ ਬਰੀਕੀਆਂ ਸਿੱਖਦੇ ਰਹੇ। ਸੋ ਜਿਹੜਾ ਬੰਦਾ ਇਹ ਸੋਚਦਾ ਹੈ ਕਿ ਇਹਨਾਂ ਨੂੰ ਤਾਂ ਬਣਿਆ ਬਣਾਇਆ ਬਿਜ਼ਨਸ ਮਿਲ ਗਿਆ, ਸੋ ਇਹ ਸੋਚਣਾ ਗਲਤ ਹੈ, ਕਿਉਂਕਿ ਜੇਕਰ ਅੱਜ ਕੋਈ ਵੀ ਬੰਦਾ ਕਾਮਯਾਬ ਹੈ ਤਾਂ ਉਹ ਡਿਜ਼ਰਵ ਕਰਦਾ ਸੀ, ਇਸ ਕਰਕੇ ਕਾਮਯਾਬ ਹੈ। ਕਿਉਂਕਿ ਕਦੇ ਵੀ ਤੁੱਕਾ ਲਾ ਕੇ ਅਮੀਰ ਤਾਂ ਬਣਿਆ ਜਾ ਸਕਦਾ ਹੈ, ਪਰ ਅਮੀਰ ਬਣਿਆ ਰਹਿਣਾ ਇਹ ਬਹੁਤ ਵੱਡੀ ਗੱਲ ਹੈ। ਜਿਵੇਂ ਕਿ ਲਾਟਰੀ ਲੱਗਣ ਨਾਲ ਅਸੀਂ ਅਮੀਰ ਤਾਂ ਹੋ ਸਕਦੇ ਹਾਂ, ਪਰ ਉਸ ਨਾਲ ਅਸੀਂ ਜ਼ਿਆਦਾ ਸਮਾਂ ਅਮੀਰ ਬਣੇ ਨਹੀਂ ਰਹਿ ਸਕਦੇ। ਸੋ ਇਸ ਦੇ ਪਿੱਛੇ ਬਹੁਤ ਹੀ ਮਿਹਨਤ ਦੀ ਲੋੜ ਹੈ ਤੇ ਦਿਮਾਗ ਦੀ। ਤੇ ਇਹ ਜਿਸ ਨੂੰ ਵੀ ਮਿਲਦੇ ਨੇ ਉਸ ਦਾ ਚਿਹਰਾ ਯਾਦ ਕਰ ਲੈਂਦੇ ਨੇ ਤੇ ਹਰ ਵਾਰ ਇਨਸਾਨ ਨੂੰ ਨਾਮ ਲੈ ਕੇ ਬੁਲਾਉਂਦੇ ਨੇ, ਜਿਸ ਨਾਲ ਇਨਸਾਨ ਦੀ ਅਟੈਚਮੈਂਟ ਹੋਰ ਜ਼ਿਆਦਾ ਵੱਧ ਜਾਂਦੀ ਹੈ। ਤੇ ਇਹ ਜਦੋਂ ਵੀ ਕਿਸੇ ਮੀਟਿੰਗ ਵਿੱਚ ਬੈਠਦੇ ਨੇ ਤਾਂ ਘੜੀ ਨਹੀਂ ਦੇਖਦੇ ਤੇ ਟਾਈਮ ਚਾਹੇ 10 ਮਿੰਟ ਦਾ ਹੀ ਲਾਇਆ ਹੋਵੇ, ਪਰ ਜਦੋਂ ਤੱਕ ਮੀਟਿੰਗ ਪੂਰੀ ਨਹੀਂ ਹੁੰਦੀ ਉਦੋਂ ਤੱਕ ਇਹ ਉਸ ਜਗ੍ਹਾ ਤੋਂ ਨਹੀਂ ਉੱਠਦੇ, ਮਤਲਬ ਕਿ ਕੰਮ ਪੂਰਾ ਹੋਣ ਤੋਂ ਬਾਅਦ ਹੀ ਉੱਠਦੇ ਨੇ। ਤੇ ਇਹਨਾਂ ਕਾਰਨਾਂ ਕਰਕੇ ਹੀ ਉਹ ਅੱਜ ਇਸ ਮੁਕਾਮ ਤੇ ਪਹੁੰਚੇ ਨੇ। ਤੇ ਇਹਨਾਂ ਦੀ ਨੀਤਾ ਅੰਬਾਨੀ ਨਾਲ ਮੁਲਾਕਾਤ ਵੀ ਬਹੁਤ ਹੀ ਫਿਲਮੀ ਤਰੀਕੇ ਨਾਲ ਹੋਈ ਸੀ, ਜੋ ਕਿ ਕਿਸੇ ਹੋਰ ਵੀਡੀਓ ਵਿੱਚ ਦੱਸਾਂਗੇ, ਕਿਉਂਕਿ ਇਹਨਾਂ ਦੇ ਕਾਰਨਾਮੇ ਹੀ ਅਜਿਹੇ ਨੇ, ਜੇਕਰ ਤੁਸੀਂ ਉਹਨਾਂ ਨੂੰ ਸੁਣੋਗੇ ਤਾਂ ਤੁਸੀਂ ਸੋਚਣ ਲਈ ਤੇ ਹੈਰਾਨ ਹੋਣ ਲਈ ਮਜਬੂਰ ਹੋ ਜਾਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਇਹਨਾਂ ਦੇ ਐਂਟੀਲੀਆ ਘਰ ਬਾਰੇ, ਜੋ ਕਿ ਆਪਣੇ ਆਪ ਵਿੱਚ ਹੀ ਇੱਕ ਦੁਨੀਆ ਹੈ। ਤੇ ਇਸ ਘਰ ਦੇ ਬਣਾਉਣ ਤੋਂ ਬਾਅਦ ਬਹੁਤ ਲੋਕਾਂ ਨੇ ਇਸ ਦਾ ਇਤਰਾਜ਼ ਵੀ ਕੀਤਾ ਸੀ। ਤੇ ਜਿਸ ਜ਼ਮੀਨ ਤੇ ਇਹ ਘਰ ਬਣਾਇਆ ਗਿਆ ਹੈ ਉਸ ਤੇ ਕੁਝ ਲੋਕਾਂ ਨੇ ਕਿਹਾ ਸੀ ਕਿ ਇਹ ਜ਼ਮੀਨ ਅਨਾਥ ਆਸ਼ਰਮ ਬਣਾਉਣ ਦੇ ਨਾਮ ਤੇ ਲਈ ਸੀ, ਪਰ ਇਸ ਦਾ ਕੋਰਟ ਵਿੱਚ ਕੇਸ ਚੱਲਿਆ ਸੀ, ਜਿਸ ਨੂੰ ਮੁਕੇਸ਼ ਅੰਬਾਨੀ ਨੇ ਜਿੱਤ ਲਿਆ ਸੀ। ਸੋ ਇਹ ਤਾਂ ਫੇਰ ਅੰਬਾਨੀ ਸੀ, ਲੋਕ ਤਾਂ ਛੋਟਾ-ਮੋਟਾ ਜੇਕਰ ਕੋਈ ਪਿੰਡ 'ਚ ਤਰੱਕੀ ਕਰਦਾ ਉਸ ਨੂੰ ਨਹੀਂ ਬਖਸ਼ਦੇ। ਪਰ ਅੱਜ ਆਪਾਂ ਇਸ ਘਰ ਦੀਆਂ ਵਿਸ਼ੇਸ਼ਤਾਵਾਂ, ਉਹ ਲਗਜ਼ਰੀ ਲਾਈਫ ਬਾਰੇ ਗੱਲ ਕਰਾਂਗੇ ਤੇ ਤੁਸੀਂ ਉਸ ਨੂੰ ਫੀਲ ਕਰਦੇ ਜਾਇਓ।
ਤੇ ਤੁਹਾਨੂੰ ਦੱਸ ਦਈਏ, ਅੰਟੀਲੀਆ 571 ਫੁੱਟ ਦੀ ਬਿਲਡਿੰਗ ਹੋਣ ਦੇ ਬਾਵਜੂਦ ਮੁੰਬਈ ਦੀਆਂ ਸਭ ਤੋਂ ਉੱਚੀਆਂ ਬਿਲਡਿੰਗਾਂ ਦੀ ਲਿਸਟ ਵਿੱਚ 69ਵੇਂ ਨੰਬਰ ਤੇ ਆਉਂਦੀ ਹੈ ਤੇ ਪਹਿਲੇ ਨੰਬਰ ਤੇ ਇਹ ਬਿਲਡਿੰਗ ਹੈ ਤੇ ਬਾਕੀਆਂ ਦੀ ਲਿਸਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਪਰ ਪੂਰੀ ਦੁਨੀਆ ਵਿੱਚ ਇਹ ਬਿਲਡਿੰਗ ਸਭ ਤੋਂ ਮਹਿੰਗੀ ਹੋਣ ਦੀ ਲਿਸਟ ਵਿੱਚ ਦੂਜੇ ਨੰਬਰ ਤੇ ਆਉਂਦੀ ਹੈ ਤੇ ਪਹਿਲੇ ਨੰਬਰ ਤੇ ਆਉਂਦਾ ਹੈ ਇੰਗਲੈਂਡ ਦਾ ਬਕਿੰਗਮ ਪੈਲੇਸ, ਜਿਸ ਵਿੱਚ ਰਾਣੀ ਅਲੀਜ਼ਾਬੈਥ ਰਹਿੰਦੀ ਹੈ। ਤੇ ਹੁਣ ਤੁਹਾਨੂੰ ਇਹ ਵੀ ਪਤਾ ਲੱਗ ਗਿਆ ਕਿ ਦੁਨੀਆ ਦੀ ਸਭ ਤੋਂ ਮਹਿੰਗੀਆਂ ਬਿਲਡਿੰਗਾਂ ਵਿੱਚੋਂ ਦੂਜੇ ਨੰਬਰ ਵਾਲੀ ਬਿਲਡਿੰਗ ਇੰਡੀਆ ਦੇ ਵਿੱਚ ਹੈ। ਤੇ ਉਸ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਪਰਸਨਲ ਪ੍ਰਾਪਰਟੀ ਹੈ, ਕਿਉਂਕਿ ਜ਼ਿਆਦਾਤਰ ਇਹਨਾਂ ਵਿੱਚੋਂ ਕਮਰਸ਼ੀਅਲ ਬਿਲਡਿੰਗਾਂ ਨੇ ਜਿਨ੍ਹਾਂ ਤੋਂ ਪੈਸਾ ਕਮਾਇਆ ਜਾਂਦਾ ਹੈ, ਪਰ ਇਹ ਬਿਲਡਿੰਗ ਤੇ ਇੰਨਾ ਪੈਸਾ ਲਾਇਆ ਜਦ ਕਿ ਉਹ ਇੱਕ ਪਰਸਨਲ ਘਰ ਹੈ। ਤੇ ਜਿੱਥੇ ਮੁਕੇਸ਼ ਅੰਬਾਨੀ ਨੇ ਆਪਣਾ ਇਹ ਘਰ ਬਣਾਇਆ ਹੋਇਆ ਹੈ, ਇਸ ਏਰੀਏ ਵਿੱਚ ਹਰ ਕੋਈ ਘਰ ਨਹੀਂ ਖਰੀਦ ਸਕਦਾ, ਕਿਉਂਕਿ ਇਹ ਜਗ੍ਹਾ ਸਭ ਤੋਂ ਮਹਿੰਗੇ ਏਰੀਏ ਵਿੱਚੋਂ ਇੱਕ ਹੈ ਤੇ ਉੱਥੇ 80,000 ਰੁਪਏ ਵਰਗ ਫੁੱਟ ਰੇਟ ਹੈ। ਸੋ ਵਰਗ ਫੁੱਟ ਕਿੰਨਾ ਹੁੰਦਾ ਹੈ ਇਹ ਤੁਹਾਨੂੰ ਹੁਣ ਪਤਾ ਹੀ ਹੋਵੇਗਾ। ਤੇ ਅੰਬਾਨੀ ਦੇ ਘਰ ਦਾ ਏਰੀਆ 4 ਲੱਖ ਵਰਗ ਫੁੱਟ ਵਿੱਚ ਹੈ ਤੇ 2020 ਵਿੱਚ ਇਸ ਘਰ ਦੀ ਕੀਮਤ 2 ਬਿਲੀਅਨ USD dollar ਵਿੱਚ ਹੈ, ਜੋ ਕਿ ਇੰਡੀਅਨ ਕਰੰਸੀ ਵਿੱਚ 15,000 ਕਰੋੜ ਤੋਂ ਵੀ ਜ਼ਿਆਦਾ ਬਣਦੇ ਨੇ। ਤੇ ਇਹ ਘਰ ਦੀ ਇਕੱਲੀ ਜ਼ਮੀਨ ਦੀ ਕੀਮਤ 400 ਕਰੋੜ ਦੇ ਕਰੀਬ ਹੈ। ਸੋ ਇਸ ਤੋਂ ਪਤਾ ਲੱਗਦਾ ਹੈ ਕਿ ਅੰਬਾਨੀ ਦਾ ਘਰ ਕਿਸੇ 7 ਸਟਾਰ ਹੋਟਲ ਤੋਂ ਘੱਟ ਨਹੀਂ। ਪਰ ਜੇਕਰ ਤੁਸੀਂ ਸੋਚਦੇ ਹੋਣੇ ਆ ਕਿ ਘਰ ਵਿੱਚ ਜ਼ਿਆਦਾਤਰ 3-4 ਕਮਰੇ, ਬਾਥਰੂਮ ਤੇ ਰਸੋਈ ਹੀ ਹੁੰਦੀ ਹੈ, ਤਾਂ ਤੁਸੀਂ ਗਲਤ ਹੋ, ਕਿਉਂਕਿ ਇਹਨਾਂ ਦੇ ਘਰ ਵਿੱਚ ਸਿਨੇਮਾ, ਸਪਾ, ਸਲੂਨ, ਜਿੰਮ ਤੋਂ ਲੈ ਕੇ ਉਹ ਸਾਰਾ ਕੁਝ ਹੀ ਹੈ ਜੋ ਸਾਨੂੰ ਆਮ ਜ਼ਿੰਦਗੀ ਵਿੱਚ ਚਾਹੀਦਾ ਹੁੰਦਾ ਹੈ। ਤੇ ਇਹਨਾਂ ਦੇ ਘਰ ਵਿੱਚ ਇੱਕ ਬਹੁਤ ਹੀ ਜ਼ਿਆਦਾ ਠੰਡਾ ਕਮਰਾ ਵੀ ਹੈ ਗਰਮੀਆਂ ਤੋਂ ਬਚਣ ਲਈ, ਪਹਾੜਾਂ ਦਾ ਸਵਾਦ ਲੈਣ ਲਈ। ਤੇ ਇਸ ਬਾਰੇ ਵੀ ਅੱਗੇ ਗੱਲ ਕਰਦੇ ਹਾਂ। ਸੋ ਅੱਗੇ ਵਧਣ ਤੋਂ ਪਹਿਲਾਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, Instagram ਤੇ TikTok ਤੇ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਸੋ ਇਹ ਬਿਲਡਿੰਗ ਦਾ ਨਾਮ ਇੱਕ ਆਈਲੈਂਡ ਦੇ ਨਾਮ ਤੇ ਰੱਖਿਆ ਗਿਆ ਹੈ, ਜਿਸ ਦਾ ਨਾਮ ਐਂਟਿਲ ਹੈ, ਜੋ ਕਿ ਇਸ ਬਿਲਡਿੰਗ ਦੇ ਏਰੀਏ ਦੇ ਸਾਈਜ਼ ਦਾ ਹੀ ਆਈਲੈਂਡ ਸੀ। ਤੇ ਅੱਗੇ ਗੱਲ ਕਰਦੇ ਹਾਂ, ਜਦੋਂ ਅੰਬਾਨੀ ਦੇ ਘਰ ਵਿੱਚ ਐਂਟਰ ਹੁੰਦੇ ਆ ਤਾਂ ਸਭ ਤੋਂ ਪਹਿਲਾਂ ਉੱਥੇ ਤੁਹਾਨੂੰ ਭਗਵਾਨਾਂ ਦੀਆਂ ਮੂਰਤੀਆਂ ਦੇਖਣ ਨੂੰ ਮਿਲਦੀਆਂ ਨੇ, ਜਿਵੇਂ ਕਿ ਗਣੇਸ਼ ਜੀ ਦੀ, ਸ਼ਿਵਾ ਜੀ ਦੀ ਤੇ ਭਗਵਾਨ ਬੁੱਧ ਜੀ ਦੀ ਮੂਰਤੀ ਤੇ ਹੋਰ ਵੀ ਬਹੁਤ ਸਾਰੀਆਂ। ਤੇ ਅੰਬਾਨੀ ਜੀ ਦੇ ਇਸ ਮਹਿਲ ਵਿੱਚ 9 ਹਾਈ ਸਪੀਡ ਲਿਫਟਾਂ ਨੇ, ਜਿਨ੍ਹਾਂ ਵਿੱਚ 3 ਮਹਿਮਾਨਾਂ ਲਈ, 2 ਸਰਵਿਸ ਕਰਨ ਵਾਲਿਆਂ ਲਈ ਤੇ 2 ਲਿਫਟਾਂ ਪਾਰਕਿੰਗ ਲੋਟ ਤੱਕ ਜਾਣ ਲਈ ਤੇ 2 ਅੰਬਾਨੀ ਪਰਿਵਾਰ ਲਈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਬਿਲਡਿੰਗ ਦੀ ਲੰਬਾਈ 570 ਫੁੱਟ ਹੈ ਤੇ ਇਹ ਬਿਲਡਿੰਗ ਵਿੱਚ ਕਹਿਣ ਨੂੰ ਹੀ 27 ਮੰਜ਼ਲਾਂ ਨੇ, ਕਿਉਂਕਿ ਇਸ ਦੇ ਸਾਰੇ ਕਮਰੇ ਆਮ ਦੀ ਲੰਬਾਈ ਨਾਲੋਂ ਵੱਡੇ ਨੇ। ਜਿਵੇਂ ਕਿ ਸਾਡੇ ਘਰਾਂ ਦੀ ਛੱਤ ਜਾਂ ਬਾਹਰ ਕਿਸੇ ਬਿਲਡਿੰਗਾਂ ਦੀ ਛੱਤ 12 ਜਾਂ 14 ਫੁੱਟ ਤੇ ਹੀ ਹੁੰਦੀ ਹੈ, ਪਰ ਇਹ ਬਿਲਡਿੰਗ ਦੇ ਹਰ ਕਮਰੇ ਦਾ ਫਲੋਰ 42 ਫੁੱਟ ਦਾ ਹੈ, ਜਿਸ ਕਾਰਨ ਇਹ 27 ਮੰਜ਼ਲਾਂ ਦੀ ਹੀ ਬਿਲਡਿੰਗ ਬਣਦੀ ਹੈ। ਪਰ ਜੇਕਰ 12-14 ਦੇ ਹਿਸਾਬ ਨਾਲ ਦੇਖੀਏ ਤਾਂ ਇਹ 60 ਮੰਜ਼ਲਾਂ ਦੀ ਬਿਲਡਿੰਗ ਬਣਦੀ ਹੈ। ਪਰ ਉਹਨਾਂ ਨੇ ਹਰ ਇੱਕ ਕਮਰੇ ਦੀ ਉਚਾਈ ਇੰਨੀ ਵੱਡੀ ਕੀਤੀ ਹੈ ਤਾਂ ਜੋ ਉਹ ਅੰਦਰ ਤੋਂ ਮਹਿਲ ਦੀ ਤਰ੍ਹਾਂ ਦਿਖਾਈ ਦੇਵੇ, ਜਿਵੇਂ ਕਿ ਪੁਰਾਣੇ ਮਹਿਲਾਂ ਦੀਆਂ ਛੱਤਾਂ ਬਹੁਤ ਜ਼ਿਆਦਾ ਉਚਾਈ ਤੇ ਹੁੰਦੀਆਂ ਸੀ। ਤੇ ਇਹ ਬਿਲਡਿੰਗ ਨੂੰ 8 ਤੀਬਰਤਾ ਵਾਲੇ ਭੂਚਾਲ ਨੂੰ ਝੱਲਣ ਲਈ ਬਣਾਇਆ ਗਿਆ ਹੈ ਤੇ ਇਹ ਬਿਲਡਿੰਗ ਵਿੱਚ ਰਹਿਣ ਵਾਲੇ ਸਿਰਫ 5 ਲੋਕ ਨੇ, ਪਰ ਇਹਨਾਂ ਦੀ ਸਾਂਭ ਸੰਭਾਲ ਲਈ 600 ਕਰਮਚਾਰੀ ਨੇ, ਜੋ ਕਿ 24 ਘੰਟੇ ਇਹਨਾਂ ਨੂੰ ਸਰਵਿਸ ਦੇਣ ਲਈ ਲੱਗੇ ਰਹਿੰਦੇ ਨੇ। ਤੇ ਜੇਕਰ ਕਿਸੇ ਵੀ ਦੇਸ਼ ਦਾ ਖਾਣਾ ਅੰਬਾਨੀ ਫੈਮਿਲੀ ਖਾਣਾ ਚਾਹੁੰਦੀ ਹੈ ਤਾਂ ਅਲੱਗ-ਅਲੱਗ ਸ਼ੈਫ ਉਹਨਾਂ ਨੂੰ ਖਾਣਾ ਬਣਾ ਕੇ ਦਿੰਦੇ ਨੇ, ਬੇਸ਼ੱਕ ਉਹ ਕਿਸੇ ਵੀ ਕੰਟਰੀ ਦਾ ਖਾਣਾ ਹੋਵੇ। ਤੇ ਇਹ 600 ਕਰਮਚਾਰੀਆਂ ਦੀ ਤਨਖਾਹ 2 ਲੱਖ ਤੋਂ ਸਟਾਰਟ ਹੋ ਕੇ ਕਰੋੜਾਂ ਤੱਕ ਜਾਂਦੀ ਹੈ, ਜੋ ਕਿ ਹਰ ਇੱਕ ਦੀ ਅਲੱਗ-ਅਲੱਗ ਸਰਵਿਸ ਤੇ ਡਿਪੈਂਡ ਕਰਦੀ ਹੈ। ਤੇ ਇਸ ਕੰਮ ਵਿੱਚ ਜਾਣ ਲਈ ਇੱਕ ਅਲੱਗ ਤੋਂ ਇੰਟਰਵਿਊ ਲਿੱਤੀ ਜਾਂਦੀ ਹੈ ਤੇ ਇੱਕ ਟੈਸਟ ਪਾਸ ਕਰਨਾ ਪੈਂਦਾ ਹੈ, ਜਿਸ ਤੋਂ ਬਾਅਦ ਉੱਥੇ ਕੰਮ ਕਰਨ ਲਈ ਉਸ ਨੂੰ ਨੌਕਰੀ ਦਿੱਤੀ ਜਾਂਦੀ ਹੈ। ਤੇ ਇਹ ਘਰ ਨੂੰ ਸਾਂਭਣ ਵਾਲੀ ਅੰਟਾਲੀਆ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਜਿਸ ਵਿੱਚ ਇਹ 600 ਸਰਵੈਂਟ ਆਉਂਦੇ ਨੇ। ਤੇ ਹੁਣ ਸ਼ੁਰੂ ਕਰਦੇ ਹਾਂ ਇਸ ਘਰ ਦੇ ਗਰਾਊਂਡ ਫਲੋਰ ਤੋਂ, ਜਿਸ ਤੇ ਕਿ ਕਾਰਾਂ ਦੀ ਪਾਰਕਿੰਗ ਹੈ। ਪਰ ਇਹ ਕਾਰਾਂ ਦੀ ਪਾਰਕਿੰਗ ਪਹਿਲੇ ਫਲੋਰ ਤੇ ਹੀ ਨਹੀਂ, ਬਲਕਿ ਦੂਜੇ ਤੇ ਵੀ ਨਹੀਂ, ਤੀਜੇ, ਚੌਥੇ, ਪੰਜਵੇਂ, ਛੇਵੇਂ ਤੱਕ ਸਿਰਫ ਕਾਰਾਂ ਦੀ ਹੀ ਪਾਰਕਿੰਗ ਹੈ, ਕਿਉਂਕਿ ਅੰਬਾਨੀ ਪਰਿਵਾਰ ਕੋਲ ਖੁਦ ਹੀ ਬਹੁਤ ਜ਼ਿਆਦਾ ਕਾਰਾਂ ਨੇ ਤੇ ਉਸ ਤੋਂ ਬਾਅਦ ਜੋ ਉਹਨਾਂ ਕੋਲ ਗੈਸਟ ਆਉਂਦੇ ਨੇ ਉਹਨਾਂ ਦੀਆਂ ਕਾਰਾਂ ਖੜਾਉਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਤੇ ਹੁਣ ਗੱਲ ਕਰਦੇ ਹਾਂ ਸੱਤਵੇਂ ਫਲੋਰ ਦੀ। ਸੱਤਵੇਂ ਫਲੋਰ ਤੇ ਉਹਨਾਂ ਦੇ ਪਰਿਵਾਰ ਦੀਆਂ ਕਾਰਾਂ ਦਾ ਗੈਰਾਜ ਬਣਾਇਆ ਹੋਇਆ ਹੈ, ਜਿੱਥੇ ਉਹ ਤੇਲ ਪਾਣੀ ਸਰਵਿਸ ਵਗੈਰਾ ਕਰਦੇ ਨੇ। ਮਤਲਬ ਕਿ ਪੂਰੀ ਕਾਰ ਦੀ ਵਰਕਸ਼ਾਪ ਹੀ ਸੱਤਵੀਂ ਮੰਜ਼ਿਲ ਤੇ ਬਣਾਈ ਹੋਈ ਹੈ। ਮਤਲਬ ਕਿ ਉਹਨਾਂ ਨੂੰ ਆਪਣੀ ਕਾਰ ਠੀਕ ਕਰਾਉਣ ਲਈ ਜਾਂ ਵਾਸ਼ ਕਰਾਉਣ ਲਈ ਬਾਹਰ ਨਹੀਂ ਜਾਣਾ ਪੈਂਦਾ, ਆਪਣੇ ਸੱਤਵੇਂ ਫਲੋਰ ਤੇ ਜਾਣਾ ਪੈਂਦਾ ਹੈ। ਤੇ ਇਹ 7 ਫਲੋਰਾਂ ਤੋਂ ਬਾਅਦ ਫੇਰ ਸ਼ੁਰੂ ਹੁੰਦੇ ਨੇ ਅਗਲੇ ਫਲੋਰ। ਤੇ ਤੁਹਾਨੂੰ ਲੱਗਦਾ ਹੋਵੇਗਾ ਕਿ ਇੰਨਾ ਅਮੀਰ ਬੰਦਾ ਘਰ ਹੀ ਬੈਠਾ ਚਿੱਲ ਕਰਦਾ ਹੋਵੇਗਾ, ਤਾਂ ਤੁਸੀਂ ਗਲਤ ਹੋ, ਕਿਉਂਕਿ ਅੰਬਾਨੀ ਦਾ ਸਾਰਾ ਪਰਿਵਾਰ ਸਾਰਾ ਦਿਨ ਆਪਣੇ ਕੰਮ ਵਿੱਚ ਉਲਝਿਆ ਰਹਿੰਦਾ ਹੈ ਤੇ ਕੰਮ ਤੋਂ ਬਾਅਦ ਆਰਾਮ ਵੀ ਜ਼ਰੂਰੀ ਹੈ। ਤੇ ਇਸ ਲਈ ਅਗਲੀਆਂ 2 ਮੰਜ਼ਲਾਂ ਮਨੋਰੰਜਨ ਦੇ ਲਈ ਬਣਾਈਆਂ ਗਈਆਂ ਨੇ, ਜਿੱਥੇ ਉਹ ice cream parlour, wine room, swimming pool ਤੇ 80 ਬੰਦਿਆਂ ਦਾ ਇੱਕ ਥੀਏਟਰ ਵੀ ਬਣਾਇਆ ਗਿਆ ਹੈ। ਮਤਲਬ ਕਿ ਇੱਕ ਪੂਰੇ ਮਾਲ ਦੀ ਤਰ੍ਹਾਂ, ਪਰ ਮਾਲ ਦੇ ਵਿੱਚ ਸਵੀਮਿੰਗ ਪੂਲ ਤਾਂ ਹੁੰਦਾ ਹੀ ਨਹੀਂ, ਇਹਨਾਂ ਨੇ ਉਹ ਵੀ ਬਣਾਇਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਮੁਕੇਸ਼ ਅੰਬਾਨੀ ਫਿਲਮਾਂ ਦੇਖਣ ਦੇ ਵੀ ਬਹੁਤ ਸ਼ੌਕੀਨ ਨੇ ਤੇ ਵੱਡੀ ਗੱਲ ਇਹ ਹੈ ਕਿ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਅੰਬਾਨੀ ਦੇ ਘਰ ਦੇ ਸਿਨੇਮੇ ਵਿੱਚ ਆ ਜਾਂਦੀ ਹੈ। ਤੇ ਇਸ ਫਲੋਰ ਤੇ ਹੀ ਉਹਨਾਂ ਨੇ ਮੈਡੀਟੇਸ਼ਨ ਰੂਮ, ਮਸਾਜ, ਜਿਮ ਵਗੈਰਾ ਹੋਰ ਬਹੁਤ ਕੁਝ ਬਣਾਇਆ ਹੈ। ਤੇ ਇੱਥੇ ਹੀ ਈਸ਼ਾ ਅੰਬਾਨੀ ਵੱਲੋਂ ਸਜਾਇਆ ਇੱਕ ਪੂਜਾ ਰੂਮ ਵੀ ਹੈ, ਜਿੱਥੇ ਸਾਰੇ ਪਰਿਵਾਰ ਵਾਲੇ ਪੂਜਾ ਕਰਦੇ ਨੇ। ਤੇ ਇਸ ਤੋਂ ਇਲਾਵਾ ਮੁੰਬਈ ਦੀ ਗਰਮੀ ਤੋਂ ਬਚਣ ਲਈ ਆਈਸ ਰੂਮ ਵੀ ਬਣਾਇਆ ਗਿਆ ਹੈ, ਜਿੱਥੇ 24 ਘੰਟੇ ਪਹਾੜਾਂ ਜਿੰਨੀ ਠੰਡ ਦਾ ਮੌਸਮ ਰਹਿੰਦਾ ਹੈ ਤੇ ਨਕਲੀ ਸਨੋਫਾਲ ਵੀ ਹੁੰਦੀ ਹੈ। ਮਤਲਬ ਉਹ ਜੂਨ ਜੁਲਾਈ ਦੇ ਮਹੀਨੇ ਵਿੱਚ ਲੇਹ ਲਦਾਖ ਦਾ ਸਵਾਦ ਆਪਣੇ ਘਰ ਵਿੱਚ ਹੀ ਲੈ ਲੈਂਦੇ ਨੇ, ਜੋ ਕਿ ਮੁੰਬਈ ਦੇ ਵਿੱਚ ਸਥਿਤ ਹੈ, ਜਿੱਥੇ ਉਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਤੇ ਇੱਥੇ ਹੀ ਇੱਕ ਮੈਡੀਟੇਸ਼ਨ ਰੂਮ ਵੀ ਹੈ। ਤੇ ਇਸ ਤੋਂ ਉੱਤੇ ਵਾਲੇ ਫਲੋਰ ਤੇ ਫਿਟਨੈਸ ਤੇ ਯੋਗ ਸਟੂਡੀਓ ਦੇ ਨਾਲ-ਨਾਲ ਸਪਾ, ਸਲੂਨ ਤੇ ਜਾਕੂਜੀ ਵੀ ਹੈ। ਤੇ ਜਾਕੂਜੀ ਬਾਰੇ ਤੁਸੀਂ ਸੁਣਿਆ ਨਹੀਂ ਹੋਵੇਗਾ, ਇਹ ਇੱਕ ਗਰਮ ਪਾਣੀ ਵਾਲਾ ਟੱਬ ਹੀ ਹੁੰਦਾ ਹੈ, ਜੋ ਕਿ ਸਪਾ ਨਾਲ ਮਿਲਦਾ ਜੁਲਦਾ ਹੀ ਹੁੰਦਾ ਹੈ। ਤੇ ਇਹ ਸਾਰੀ ਬਿਲਡਿੰਗ ਵਿੱਚ ਅਸਲੀ ਹੀਰੇ ਮੋਤੀ ਵੀ ਕਈ ਜਗ੍ਹਾ ਤੇ ਵਰਤੇ ਗਏ ਨੇ। ਤੇ ਇਸ ਘਰ ਵਿੱਚ ਬਾਲ ਰੂਮ ਵੀ ਹੈ, ਤੇ ਜਿਸ ਨੂੰ ਆਪਾਂ ਬੋਲਿੰਗ ਵੀ ਕਹਿ ਦਿੰਦੇ ਆ। ਤੇ ਜਿਹੜਾ ਇਹ ਬਿਲਡਿੰਗ ਵਿੱਚ W shape ਵਾਲਾ ਬੀਮ ਦਿਖਦਾ ਹੈ, ਉੱਥੇ ਅੰਬਾਨੀ ਪਰਿਵਾਰ ਦਾ ਗਾਰਡਨ ਹੈ, ਜਿੱਥੇ ਘਰ ਨੂੰ ਠੰਡਾ ਰੱਖਣ ਲਈ ਅਜਿਹੇ ਮਹਿੰਗੇ ਤੇ ਵਧੀਆ ਪੌਦੇ ਲਗਾਏ ਗਏ ਨੇ, ਜੋ ਸੂਰਜ ਦੀ ਗਰਮੀ ਨੂੰ ਸੋਖਦੇ ਨੇ ਤੇ ਤਾਜ਼ੀ ਹਵਾ ਦਾ ਆਨੰਦ ਦਿੰਦੇ ਨੇ। ਤੇ ਇਸ ਮਹਿਲ ਦੀ ਹਰ ਇੱਕ ਬਾਲਕੋਨੀ ਵਿੱਚ ਛੋਟਾ ਗਾਰਡਨ ਬਣਾਇਆ ਗਿਆ ਹੈ ਤੇ ਇਸ ਦੀਆਂ ਕੰਧਾਂ ਤੇ ਵੀ ਘਾਹ ਤੇ ਕੁਝ ਪੌਦੇ ਲਗਾਏ ਗਏ ਨੇ, ਜਿਨ੍ਹਾਂ ਨੂੰ ਪਾਣੀ ਦੇਣ ਦੀ ਵੀ ਜ਼ਰੂਰਤ ਨਹੀਂ ਕਿਉਂਕਿ ਉਹਨਾਂ ਨੂੰ ਆਟੋਮੈਟਿਕ ਪਾਣੀ ਮਿਲਦਾ ਹੈ। ਤੇ ਇਸ ਤੋਂ ਉੱਪਰਲੇ ਫਲੋਰ ਤੇ ਜੋ 600 ਲੋਕ ਉੱਥੇ ਕੰਮ ਕਰਦੇ ਨੇ, ਉਹਨਾਂ ਦੇ ਰਹਿਣ ਤੇ ਖਾਣ ਪੀਣ ਤੇ ਸੌਣ ਦਾ ਪ੍ਰਬੰਧ ਹੈ ਤੇ ਉੱਥੇ ਹੀ ਉਹਨਾਂ ਦੇ ਮਨੋਰੰਜਨ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਮਤਲਬ ਕਿ ਉਹਨਾਂ ਦੇ ਰਹਿਣ ਤੇ ਖਾਣ ਪੀਣ ਦਾ ਪ੍ਰਬੰਧ ਕਿਸੇ 5 ਸਟਾਰ ਤੋਂ ਘੱਟ ਨਹੀਂ। ਮਤਲਬ ਅੰਬਾਨੀ ਪਰਿਵਾਰ ਦੇ ਨਾਲ ਨਾਲ ਇਹ 600 ਬੰਦੇ ਵੀ ਕਿਸੇ ਲਗਜ਼ਰੀ ਲਾਈਫ ਨਾਲੋਂ ਘੱਟ ਜੀਵਨ ਨਹੀਂ ਜਿਉਂਦੇ। ਤੇ ਇਹਨਾਂ ਨੂੰ ਸੈਲਰੀ ਤੋਂ ਇਲਾਵਾ ਕਈ ਤਰ੍ਹਾਂ ਦੇ ਬੈਨੀਫਿਟ ਦਿੱਤੇ ਜਾਂਦੇ ਨੇ, ਜਿਵੇਂ ਕਿ ਇੰਸ਼ੋਰੈਂਸ ਵਗੈਰਾ। ਤੇ ਹਰ ਇੱਕ ਕਰਮਚਾਰੀ ਦੇ ਘਰ ਵਿੱਚੋਂ ਇੱਕ ਬੱਚੇ ਨੂੰ ਅਮਰੀਕਾ ਪੜ੍ਹਾਉਣ ਦਾ ਵਾਅਦਾ ਵੀ ਕੀਤਾ ਜਾਂਦਾ ਹੈ। ਤੇ ਇਸ ਤੋਂ ਉੱਪਰਲੇ ਫਲੋਰ ਤੇ ਸਾਰੇ ਕਮਰੇ ਮਹਿਮਾਨਾਂ ਲਈ ਬਣਾਏ ਗਏ ਨੇ ਤੇ ਅੰਬਾਨੀ ਨੇ ਆਪਣੇ ਮਹਿਮਾਨਾਂ ਲਈ ਹਰ ਇੱਕ ਤਰ੍ਹਾਂ ਦੀ ਸੁੱਖ ਸੁਵਿਧਾਵਾਂ ਦਾ ਪ੍ਰਬੰਧ ਕੀਤਾ ਹੋਇਆ ਹੈ। ਤੇ ਇਸ ਤੋਂ ਉੱਪਰਲੇ ਫਲੋਰਾਂ ਤੇ ਅੰਬਾਨੀ ਦਾ ਸਾਰਾ ਪਰਿਵਾਰ, ਪਤਨੀ, ਬੱਚੇ ਰਹਿੰਦੇ ਨੇ। ਤੇ ਉੱਪਰਲੀ ਮੰਜ਼ਿਲ ਤੇ ਰਹਿਣ ਦਾ ਕਾਰਨ ਹੈ ਕੁਦਰਤੀ ਸਨਲਾਈਟ ਤੇ ਸਮੁੰਦਰ ਦਾ ਅਦਭੁਤ ਨਜ਼ਾਰਾ ਉੱਥੋਂ ਦੇਖਣ ਨੂੰ ਮਿਲਦਾ ਹੈ। ਤੇ ਇਸ ਬਿਲਡਿੰਗ ਤੇ ਇੱਕ ਹੈਲੀਪੈਡ ਨਹੀਂ ਬਲਕਿ ਦੋ ਵੀ ਨਹੀਂ, ਤਿੰਨ ਹੈਲੀਪੈਡ ਨੇ। ਤੇ ਹੈਲੀਕਾਪਟਰ ਨੂੰ ਮੈਨੇਜ, ਸਿਕਿਉਰਿਟੀ ਤੇ ਦੇਖ ਰੇਖ ਲਈ ਇੱਕ ਸਾਰਾ ਫਲੋਰ ਹੀ ਦਿੱਤਾ ਗਿਆ ਹੈ। ਇਸ ਫਲੋਰ ਤੇ ਉਹਨਾਂ ਦੀ ਸਾਰੀ ਬਿਲਡਿੰਗ ਤੇ ਨਜ਼ਰ ਰੱਖੀ ਜਾਂਦੀ ਹੈ, ਜੋ ਕਿ ਹੈਲੀਕਾਪਟਰ ਦੇ ਨਾਲ-ਨਾਲ ਪੂਰੀ ਬਿਲਡਿੰਗ ਦੀ ਵੀ ਦੇਖ ਰੇਖ ਕਰਦੀ ਹੈ। ਮਤਲਬ ਕਿ ਪੂਰਾ ਸਿਕਿਉਰਿਟੀ ਸਿਸਟਮ ਤੇ ਪੂਰੀ ਬਿਲਡਿੰਗ ਦਾ ਟੈਕਨੀਕਲ ਡਿਪਾਰਟਮੈਂਟ ਉਸ ਫਲੋਰ ਤੇ ਹੀ ਰਹਿੰਦਾ ਹੈ। ਤੇ ਇਹ ਬਿਲਡਿੰਗ ਨੂੰ ਬਣਾਉਣ ਵਾਲੇ ਕਲਾਕਾਰ ਨੇ ਪਾਰਕਿਨ ਤੇ ਬਿਲ, ਤੇ ਇਹਨਾਂ ਦਾ ਕੰਟਰੈਕਟ ਸਿਮਿਕ ਗਰੁੱਪ ਨਾਲ ਸੀ, ਜੋ ਕਿ ਦੁਨੀਆ ਦੇ ਮੰਨੇ ਪਰਮੰਨੇ ਆਰਕੀਟੈਕਚਰ ਨੇ। ਤੇ ਇਹ ਬਿਲਡਿੰਗ 2010 ਵਿੱਚ ਬਣ ਕੇ ਤਿਆਰ ਹੋ ਗਈ ਸੀ, ਪਰ ਇੱਕ ਪੰਡਤ ਨੇ ਅੰਬਾਨੀ ਨੂੰ ਕਿਹਾ ਕਿ ਅਜੇ ਇਸ ਬਿਲਡਿੰਗ ਵਿੱਚ ਵਾਸਤੂ ਦੋਸ਼ ਹੈ, ਜਿਸ ਕਾਰਨ ਅੰਬਾਨੀ ਪਰਿਵਾਰ 2012 ਵਿੱਚ ਇਹ ਘਰ ਵਿੱਚ ਰਹਿਣ ਆਇਆ। ਪਰ ਹੁਣ ਇਹ ਘਰ ਮੁਕੇਸ਼ ਅੰਬਾਨੀ ਲਈ ਬਹੁਤ ਲੱਕੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਬਿਲਡਿੰਗ ਦਾ ਕੋਈ ਵੀ ਕਮਰਾ ਇੱਕ ਦੂਜੇ ਕਮਰੇ ਨਾਲ ਮਿਲਦਾ ਨਹੀਂ ਤੇ ਸਾਰੇ ਕਮਰਿਆਂ ਦਾ ਇੰਟੀਰੀਅਰ ਇੱਕ ਦੂਜੇ ਤੋਂ ਅਲੱਗ ਹੈ ਤੇ ਇੱਕ ਫਲੋਰ ਦੂਜੇ ਫਲੋਰ ਤੋਂ ਅਲੱਗ ਹੈ, ਜਿਸ ਕਾਰਨ ਹਰ ਰੋਜ਼ ਨਵੇਂ ਘਰ ਵਿੱਚ ਰਹਿਣ ਦੀ ਫੀਲਿੰਗ ਆਉਂਦੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਸ ਘਰ ਦਾ ਹਰ ਮਹੀਨੇ ਬਿਜਲੀ ਦਾ ਬਿੱਲ 70 ਲੱਖ ਦੇ ਕਰੀਬ ਆਉਂਦਾ ਹੈ। ਤੇ ਇਹ ਗੱਲ ਸੁਣ ਕੇ ਹਰ ਇੱਕ ਆਮ ਇਨਸਾਨ ਨੂੰ ਬਹੁਤ ਜ਼ਿਆਦਾ ਹੈਰਾਨੀ ਵੀ ਹੋਵੇਗੀ, ਕਿਉਂਕਿ 70 ਲੱਖ ਬਹੁਤ ਜ਼ਿਆਦਾ ਹੁੰਦਾ ਹੈ। ਪਰ ਇਸ ਤੋਂ ਵੀ ਜ਼ਿਆਦਾ ਹੈਰਾਨੀ ਵਾਲੀ ਗੱਲ ਇਹ ਹੈ ਕਿ ਅੰਬਾਨੀ ਇੱਕ ਮਿੰਟ ਵਿੱਚ 23 ਲੱਖ ਤੋਂ ਵੀ ਜ਼ਿਆਦਾ ਕਮਾਉਂਦਾ ਹੈ ਤੇ ਹੁਣ ਉਹਨਾਂ ਨੂੰ ਇਹ 70 ਲੱਖ ਰੁਪਏ ਦੇਣ ਲਈ ਸਿਰਫ 3 ਮਿੰਟ ਦਾ ਸਮਾਂ ਚਾਹੀਦਾ ਹੈ। ਮਤਲਬ ਕਿ 3 ਮਿੰਟ ਵਿੱਚ ਉਹ ਇਹ ਬਿੱਲ ਨੂੰ ਪੇ ਕਰ ਸਕਦੇ ਨੇ। ਤੇ ਉਹਨਾਂ ਦੀ ਇੱਕ ਦਿਨ ਦੀ ਕਮਾਈ 300 ਕਰੋੜ ਤੋਂ ਵੀ ਜ਼ਿਆਦਾ ਹੈ। ਮਤਲਬ ਕੁੱਲ ਮਿਲਾ ਕੇ ਉਹ ਇੱਕ ਦਿਨ ਦੀ ਕਮਾਈ ਨਾਲ ਆਪਣੇ ਪੂਰੇ ਘਰ ਨੂੰ ਇੱਕ ਮਹੀਨੇ ਲਈ ਹੈਂਡਲ ਕਰ ਸਕਦੇ ਨੇ। ਤੇ ਕੁੱਲ ਮਿਲਾ ਕੇ ਇਹ ਬਿਲਡਿੰਗ ਵਿੱਚ ਪੂਰੀ ਦੁਨੀਆ ਦੀਆਂ ਸਹੂਲਤਾਂ ਨੇ ਜੋ ਤੁਹਾਨੂੰ ਅੱਜ ਦੱਸੀਆਂ ਗਈਆਂ ਨੇ। ਤੇ ਬਹੁਤ ਸਾਰੇ ਲੋਕਾਂ ਨੇ ਇੱਕ ਘਰ ਤੇ 14-15 ਹਜ਼ਾਰ ਕਰੋੜ ਰੁਪਏ ਲਾਉਣ ਤੇ ਅੰਬਾਨੀ ਦੀ ਆਲੋਚਨਾ ਵੀ ਕੀਤੀ ਸੀ ਤੇ ਕਿਹਾ ਸੀ ਕਿ ਇੰਨਾ ਪੈਸਾ ਕਿਸੇ ਘਰ ਤੇ ਲਾਉਣ ਨਾਲੋਂ ਚੰਗਾ ਗਰੀਬਾਂ ਦੀ ਮਦਦ ਕੀਤੀ ਜਾਂਦੀ। ਪਰ ਜੇਕਰ ਅਸੀਂ ਦੇਖੀਏ, ਉਹਨਾਂ ਨੇ ਆਪਣੀ ਮਿਹਨਤ ਨਾਲ ਇਹ ਸਾਰੀ ਬਿਲਡਿੰਗ ਬਣਾਈ ਹੈ ਤੇ ਉਹਨਾਂ ਦਾ ਬਚਪਨ ਵੀ ਦੋ ਕਮਰਿਆਂ ਵਾਲੇ ਘਰ ਵਿੱਚ ਹੀ ਗੁਜ਼ਰਿਆ ਹੈ। ਤੇ ਹਰ ਇੱਕ ਛੋਟੇ ਤੋਂ ਛੋਟੇ ਫੈਮਿਲੀ ਵਾਲੇ ਦੇ ਦਿਲ ਵਿੱਚ ਇੱਕ ਸੁਪਨਾ ਜ਼ਰੂਰ ਹੁੰਦਾ ਹੈ ਕਿ ਮੈਂ ਅਮੀਰ ਹੋ ਕੇ ਇੱਕ ਵਧੀਆ ਗੱਡੀ ਤੇ ਵਧੀਆ ਘਰ ਜ਼ਰੂਰ ਬਣਾਵਾਂਗਾ। ਸੋ ਜਿੰਨੇ ਕੁ ਉਹ ਆਪਣੇ ਪੈਸੇ ਕਮਾ ਲੈਂਦਾ ਹੈ ਵੱਡਾ ਹੋ ਕੇ, ਉਸ ਦੇ ਹਿਸਾਬ ਨਾਲ ਉਹ ਆਪਣੇ ਸੁਪਨੇ ਘੱਟ ਵੱਧ ਕਰਕੇ ਘਰ ਬਣਾ ਲੈਂਦਾ ਹੈ। ਪਰ ਸੁਪਨਾ ਹਰ ਇੱਕ ਦਾ ਹੁੰਦਾ ਹੈ, ਤੁਹਾਡਾ ਵੀ ਜ਼ਰੂਰ ਹੋਵੇਗਾ, ਪਰ ਮੈਟਰ ਉੱਥੇ ਕਰਦਾ ਕਿ ਪੈਸਾ ਬੰਦਾ ਕਮਾ ਕਿੰਨਾ ਸਕਿਆ, ਜਿੰਨਾ ਕਮਾ ਸਕਿਆ ਉਸ ਦੇ ਹਿਸਾਬ ਨਾਲ ਉਹ ਆਪਣੇ ਸੁਪਨਿਆਂ ਦਾ ਘਰ ਬਣਾ ਲੈਂਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਉਹ ਦੋ ਕਮਰਿਆਂ ਵਾਲੇ ਘਰ ਵਿੱਚ ਰਹਿੰਦੇ ਸੀ, ਉਹਨਾਂ ਨੂੰ ਕੋਈ ਖਾਣ ਲਈ ਨਹੀਂ ਦਿੰਦਾ ਸੀ ਤੇ ਨਾ ਹੀ ਅੱਜ ਤੱਕ ਕਿਸੇ ਅਮੀਰ ਨੇ ਤੁਹਾਨੂੰ ਆ ਕੇ ਕਿਹਾ ਹੋਵੇਗਾ ਕਿ ਬੇਸ਼ੱਕ ਇਸ ਵਾਰ ਤੁਹਾਡੀ ਫਸਲ ਮਰ ਗਈ, ਕੋਈ ਚੱਕਰ ਨਹੀਂ, ਜਾਂ ਤੁਹਾਡੇ ਘਰ ਵਿੱਚ ਕੋਈ ਆਮਦਨ ਦਾ ਸਾਧਨ ਨਹੀਂ ਤਾਂ ਤੁਹਾਡਾ ਸਾਰਾ ਖਰਚਾ ਅਸੀਂ ਚੱਕਾਂਗੇ। ਬਲਕਿ ਉਹ ਇਹ ਦੇਖਦੇ ਨੇ ਕਿ ਗਰੀਬ ਕੌਣ ਹੈ। ਝੁੰਗੀਆਂ ਝੌਂਪੜੀਆਂ ਵਾਲਿਆਂ ਨੂੰ ਗਰੀਬ ਮੰਨਿਆ ਜਾਂਦਾ ਹੈ, ਮਿਡਲ ਕਲਾਸ ਵਾਲਿਆਂ ਨੂੰ ਨਹੀਂ। ਜਦ ਕਿ ਸਭ ਤੋਂ ਜ਼ਿਆਦਾ ਸਿਆਪਾ ਮਿਡਲ ਕਲਾਸ ਵਾਲੇ ਨੂੰ ਹੀ ਹੁੰਦਾ ਹੈ। ਉੱਪਰ ਵਾਲਿਆਂ ਦੀ ਪਹੁੰਚ ਉੱਤੇ ਹੁੰਦੀ ਹੈ ਤੇ ਝੁੰਗੀਆਂ ਵਾਲਿਆਂ ਦੀ ਸਰਕਾਰ ਵੱਲੋਂ ਜਾਂ ਲੋਕਾਂ ਵੱਲੋਂ ਤਰਸ ਖਾ ਕੇ ਮਦਦ ਕੀਤੀ ਜਾਂਦੀ ਹੈ, ਪਰ ਸਭ ਤੋਂ ਜ਼ਿਆਦਾ ਟੈਨਸ਼ਨ ਮਿਡਲ ਕਲਾਸ ਵਾਲੇ ਨੂੰ ਹੁੰਦੀ ਹੈ। ਸੋ ਜੇਕਰ ਉਹ ਕਦੇ ਨਾ ਕਦੇ ਅਮੀਰ ਬਣਦਾ ਹੈ ਤਾਂ ਪਹਿਲਾਂ ਸਭ ਤੋਂ ਉਹ ਆਪਣੇ ਸੁਪਨੇ ਹੀ ਪੂਰੇ ਕਰੇਗਾ ਜੋ ਉਸ ਦੇ ਦਿਲ ਵਿੱਚ ਚਾਅ ਨੇ। ਤੇ ਇਹ ਗੱਲ ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਕੈਟਾਗਰੀ ਵਿੱਚ 80 ਤੋਂ 90% ਲੋਕ ਆਉਂਦੇ ਨੇ ਜੋ ਇੱਕ ਵਧੀਆ ਘਰ ਤੇ ਵਧੀਆ ਕਾਰ ਤੇ ਇੱਕ ਵਧੀਆ ਲਗਜ਼ਰੀ ਲਾਈਫ ਜਿਉਣਾ ਚਾਹੁੰਦੇ ਨੇ। ਬੇਸ਼ੱਕ ਉਹ ਲੋਕਾਂ ਸਾਹਮਣੇ ਜਿੰਨੇ ਮਰਜ਼ੀ ਗਿਆਨੀ ਬਣੀ ਜਾਣ, ਦਾਨੀ ਬਣੀ ਜਾਣ ਕਿ ਦਾਨ ਕਰਨਾ ਚਾਹੀਦਾ ਹੈ। ਤੇ ਇਹ ਵੀਡੀਓ ਤਾਂ ਅੰਬਾਨੀ ਦੇ ਲਗਜ਼ਰੀ ਘਰ ਦੀ ਸੀ, ਪਰ ਇੱਕ ਵੀਡੀਓ ਆਪਾਂ ਮੁਕੇਸ਼ ਅੰਬਾਨੀ ਦੀ ਲਗਜ਼ਰੀ ਲਾਈਫ ਤੇ ਵੀ ਬਣਾਵਾਂਗੇ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਤੇ ਉਸ ਵਿੱਚ ਆਪਾਂ ਅਨਿਲ ਅੰਬਾਨੀ ਬਾਰੇ ਵੀ ਗੱਲ ਕਰਾਂਗੇ ਤੇ ਉਹ ਵੀਡੀਓ ਵੀ ਬਹੁਤ ਹੀ ਮੋਟੀਵੇਸ਼ਨਲ ਤੇ ਖਤਰਨਾਕ ਹੋਵੇਗੀ, ਇਸ ਕਰਕੇ ਉਸ ਨੂੰ ਅਲੱਗ ਹੀ ਬਣਾਇਆ ਜਾਵੇਗਾ। ਤੇ ਉਹ ਵੀਡੀਓ ਵਿੱਚ ਤੁਸੀਂ ਮੋਟੀਵੇਸ਼ਨਲ ਦੇ ਨਾਲ ਨਾਲ ਮਨੋਰੰਜਨ ਵੀ ਕਰੋਗੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇਕਰ ਤੁਹਾਨੂੰ ਇਸ ਵੀਡੀਓ ਤੋਂ ਥੋੜਾ ਜਿਹਾ ਵੀ ਮੋਟੀਵੇਸ਼ਨ ਦਾ ਡੋਜ਼ ਮਿਲਿਆ ਹੈ ਜਾਂ ਫਿਰ ਤੁਸੀਂ ਆਪਣੇ ਆਪ ਨੂੰ ਉਸ ਘਰ ਵਿੱਚ ਫੀਲ ਕੀਤਾ ਹੈ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤੇ ਹਰ ਇੱਕ ਉਹ ਇਨਸਾਨ ਨੂੰ ਜਰੂਰ ਸ਼ੇਅਰ ਕਰਿਓ ਜੋ ਆਪਣੀ ਜ਼ਿੰਦਗੀ ਵਿੱਚ ਕੁਝ ਵੱਡਾ ਕਰਨਾ ਚਾਹੁੰਦਾ ਹੈ। ਤੇ ਹਰ ਰੋਜ਼ ਮੋਟੀਵੇਸ਼ਨ ਦਾ ਡੋਜ਼ ਲੈਣ ਲਈ ਸਾਨੂੰ ਫੇਸਬੁੱਕ, Instagram ਤੇ TikTok ਤੇ ਫੋਲੋ ਕਰ ਸਕਦੇ ਹੋ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। TikTok ਤੇ ਥੋੜਾ ਸ਼ੇਅਰ ਜ਼ਿਆਦਾ ਕਰ ਦਿਓ, ਉੱਥੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਇਸ ਨੂੰ ਡਾਊਨਲੋਡ ਕਰਨ ਲਈ ਤੁਹਾਨੂੰ ਇਸ ਐਪ ਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ। ਤੇ ਨਵੇਂ ਦੋਸਤਾਂ ਨੂੰ ਬੇਨਤੀ ਹੈ ਕਿ ਹੋ ਸਕੇ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਜੋ ਸਾਡੀ ਨਵੀਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। Thank you, ਧੰਨਵਾਦ।